ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਨਾ ਸਵਦਕ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਜਿੰਦਾਬਾਦ ਈ ਰਿਕਸ਼ਾ ਯੂਨੀਅਨ ਜਿੰਦਾਬਾਦ। ਚਲੋ ਭਾਈ ਆਪਣੇ ਆਪਣੀ ਜੁਨਨ ਈ ਰਿਕਸ਼ਾ ਯੂਨੀਅਨ ਦਾ ਉਪ ਪ੍ਰਧਾਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਰਾਜਕੁਮਾਰ ਸਬਰਵਾਲ ਜੀ ਪ੍ਰਧਾਨ ਤੇ ਸਾਡੇ ਜਨਰਲ ਸਖਤਰ ਸ੍ਰੀ ਸਤਪਾਲ ਜੀ ਸਾਡੇ ਦਰਮਿਆਨ ਅੱਜ ਦੀ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ ਮੈਂ ਸਾਰਿਆਂ ਆਪਣੇ ਈ ਰਿਕਸ਼ਾ ਡਰਾਈਵਰਾਂ ਤੇ ਪ੍ਰਾਵਾ ਨੂੰ ਬੇਨਤੀ ਇੱਕ ਨੂੰ ਕਰਨਾ ਚਾਹੁੰਦਾ ਹਾਂ ਕਿ ਸਾਰੇ ਇੱਕ ਜੁਟ ਹੋ ਕੇ ਅੱਪਾ ਇਸ ਲੜਾਈ ਨੂੰ ਲੜੀਏ ਤੇ ਅੱਗੇ ਵਧੀਏ ਜਦੋਂ ਅੱਪਾ ਇਸ ਲੜਾਈ ਨੂੰ ਇੱਕ ਮੁਕਾਮ ਦੇਵਾਂਗਾ ਉਸ ਜਗ੍ਹਾ ਤੇ ਸਾਡੀ ਬੈਲਜੂ ਬਦਨੀ ਠੀਕ ਹੈ ਅਸੀਂ ਕਿਸੇ ਦੇ ਨਾਲ ਲੜਾਈ ਨਹੀਂ ਕਰਨਾ ਝੜਾ ਨਹੀਂ ਕਰਨਾ ਟੈਂਪੂ ਵਾਲੇ ਅਗਰ ਕੁਝ ਵੀ ਕਹਿੰਦੇ ਆ ਗਾਲਾਂ ਕੱਢਦੇ ਆ ਤਾਂ ਕੋਈ ਗੱਲ ਨਹੀਂ ਸੁਣ ਲੋ ਉਸ ਤੋਂ ਬਾਅਦ ਪ੍ਰਧਾਨ ਜੀ ਤੋਂ ਆ ਕੇ ਮਿਲੋ ਉਹਨਾਂ ਨੂੰ ਦੱਸੋ ਬੜੇ ਤਕਲੀਫ ਜੈ ਭਾਰਤ ਅੱਜ ਦੀ ਜਿਹੜੀ ਕਮੇਟੀ ਦੀ ਚੋਣ ਹੋਈ ਆ ਇਹਦੇ ਵਿੱਚ ਸਾਡੇ ਕਾਰਜਗੋ ਮੈਨੂੰ ਪ੍ਰਧਾਨ ਲਗਾਇਆ ਗਿਆ ਰਾਜਕਮਰ ਸੱਬਰਵਾਲ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਤਾ 22 ਪ੍ਰਧਾਨ ਪੰਜਾਬ ਮੇਰੇ ਨਾਲ ਸੀਰਾਮ ਜੀ Vice ਪ੍ਰਧਾਨ ਲੱਗੇ ਆ ਜਨਰਲ ਸਕੱਤਰ ਸਾਡੇ ਸੱਤਪਾਲ ਜੀ ਲੱਗੇ ਆ ਜਿਹੜੀ ਅੱਜ ਅਸੀਂ ਈ ਰਿਕਸ਼ਾ ਦੇ ਜੂਨੀਅਨ ਦੀ ਅਸੀਂ ਕਮੇਟੀ ਬਣਾਈ ਆ ਇਹਨੂੰ ਅਸੀਂ ਬਹੁਤ ਹੀ ਜਲਦ ਇਹਨੂੰ ਰਜਿਸਟਰ ਕਰਾਉਣ ਜਾ ਰਹੇ ਆ ਇਸ ਕਰਕੇ ਲੜਾਈ ਝਗੜੇ ਹੁੰਦੇ ਆ ਇਹ ਲੜਾਈ ਝਗੜੇ ਜਿਹੜੇ ਆ ਹਰੇਕ ਪਾਰਟੀ ਦੇ ਵਿੱਚੋਂ ਖਤਮ ਕੀਤੇ ਜਾਊਗੇ ਅੱਗੇ ਤੋਂ ਜਿਹੜੀ ਇਹਨਾਂ ਦੀ ਦੋਹਾਂ ਉਹਨਾਂ ਦੀ ਐਟੋ ਵਾਲਿਆਂ ਦੀ ਵੀ ਤੇ ਈ ਰਿਕਸ਼ਾ ਵਾਲਿਆਂ ਦੀ ਬੈਠ ਕੇ ਮੀਟਿੰਗ ਕਰਵਾ ਕੇ ਜਿਹੜਾ ਅੱਗੇ ਤੋਂ ਜੋ ਵੀ ਇਹਨਾਂ ਦਾ ਹੋਊਗਾ ਜੋ ਕਿਸ ਦਾ ਰੇਟ ਹੋਊਗਾ ਪਿੰਡ ਦਾ ਵੀ ਇਸ ਪਿੰਡ ਦੇ ਇੰਨੀ ਐ ਆਸ ਸ਼ੁਭਾਰਤ ਦੀ ਹੈ ਸਾਰੇ ਸੰਗਤਾਂ ਸੰਤ ਬੈਠੀ ਰਹੋ ਬੈਠੋ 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 ਬਹੁਤ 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 ਸ਼ੁਭ ਸ਼ਬਦਾਂ ਵਿੱਚ ਇਹ ਆਪਣੇ ਪਰਸਲਾ ਬਾਰੇ ਦੱਸ ਸਕਦੇ ਹਾਂ ਦਰਸ਼ਕੋ ਸਰ ਜੀ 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 ਡਾਕਟਰ ਜੀ ਸੌਣ ਦੀ ਸਮਝ ਨਹੀਂ ਲੱਗਦੀ ਹੈ ਫਿਰ ਕਿਉਂ ਗੁਰੂ ਸਾਹਿਬ ਜੀ ਨੇ ਹਜ਼ੂਰੀ ਵਿੱਚ ਕਿਹਾ ਪਰ ਜਮਾ ਸੋ ਸਾਰ ਸੰਗਤ ਦੀ نیپورام انہیں ہر ایک سال چاہے سال تلسی رام جی کا جنم دن ہو بابا صاحب امبیڈکر جی سبند کوئی بھی دن ہوئے وہ بڑے اتساہ مناتے ہیں اسی طرح اس بار سارے جس بھی بھٹا جی جی جرمنی چار کے ساتھ من ਮਾਦਰ ਸਾਹਿਬ ਜੀ ਨੂੰ ਬੇਨਤੀ ਹੈ ਕਿਉਂਕਿ ਮਾਵਾਖੀ ਹੁੰਦਿਆ ਜਿਨ੍ਹਾਂ ਨੇ ਸਾਨੂੰ ਕੁਝ ਮੋਕਾਂ ਤੱਕ ਪਹੁੰਚਾਇਆ ਉਹਨਾਂ ਨੇ ਮਿਹਨਤ ਕੀਤੀ ਹੋਰ ਇੱਥੇ ਬੈਠੇ ਆ ਜਿੱਥੋਂ ਤੱਕ ਬਾਬਾ ਸਾਹਿਬ ਦਾਪੂ ਪਿੰਡਾ ਰਣਕਰ ਜੀ ਦੇ ਹੋਂ ਫਰੀਦ ਰਹਾਉਂ ਦੇ ਵਸਤੇ ਕਰ ਆਪਣਾ ਆਇਆ ਨੂੰ ਉਹਨਾਂ ਨੂੰ ਸਿੱਖਿਆ ਲੈਣੀ ਕਹੀਦੀ ਹੈ ਕਿਉਂਕਿ ਉਹਨਾਂ ਦੇ ਬੋਟਲੀ ਜਿਹੜੀ ਹੋਰ ਉਹ ਸਿੱਖਿਆ ਦੇ ਦਿੱਤਾ سکھا ضروری نہیں کہ اپنا سرف کافی گیان ہوگا اسکولوں کی پڑھائی ہو سکتا کریں سکیا کا مقصد ہرکاپنی پوری بھی اترنی اس کے بابا سب کرتے ہیں جیون اپنے کام دوستوں ਨਿਰਮਾਣ ਦੇ ਵਸਤੇ 71 ਤੋਂ ਸਮੂਚੀ ਸਾਧ ਸੰਗਤ ਜੀ ਮਤਾਓ ਪੈਣੋ ਤੇ ਭਰਾਵੋ ਤੇ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਹੋਏ ਸਾਧੂ ਅਕਸ਼ਿਰੀ ਗੁਰੂ ਰਵਦਾਸ ਸਾਧੂ ਸੰਪਰਦਾ ਸੋਸਾਇਟੀ ਪੰਜਾਬ ਦੇ ਪ੍ਰਧਾਨ ਬਾਬਾ ਕੁਲਵੰਤ RAM ਜੀ ਉਹਨਾਂ ਦੇ ਨਾਲ ਹੀਰਾ ਜਖੂ ਜੀ ਤੇ ਸਾਡੇ ਬਹੁਤ ਹੀ ਸੂਝਵਾਨ ਸਾਥੀ ਮੇਰੇ ਵੱਡੇ ਭਾਈ ਸਾਹਿਬ ਡਾਕਟਰ ਕਮਲਜੀਤ ਜੀ ਐਮਸੀ ਸਾਹਿਬ ਤੇ ਕਾਂਸੀ ਰਾਮ ਸਮਾਜ ਭਲਾਈ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਨਿੱਕੂ ਰਾਮ ਜਨਾਗਲ ਜੀ ਤੇ ਹੋਰ ਦਰਜਾ ਬਦਰਜਾ ਲੀਡਰ ਸਾਹਿਬਾਨ ਸਾਡੇ ਕੋਲ ਆਏ ਆ ਇਹਨਾਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਆਂ ਬਾਬਾ ਸਾਹਿਬ ਡਾਕਟਰ ਭੀਮਰਾਓਂ ਅੰਬੇਡਕਰ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਜਿੱਥੇ ਉਹਨਾਂ ਨੇ ਜਾਤ ਪਾਤ ਦਾ ਤਸੀਂ ਹੱਤ ਚੱਲਿਆ ਆਪਣੇ ਆਪ ਨੂੰ ਨਹੀਂ ਮੰਨੀ ਸਮਝਿਆ ਔਰ ਦਲੇਰ ਹੋ ਕੇ ਉਹਨਾਂ ਮੁਸ਼ਕਲਾਂ ਦਾ ਮੁਕਾਬਲਾ ਕੀਤਾ ਜਿਹੜਾ ਉਹ ਸਮੇਂ ਦੇ ਵਿੱਚ ਉਹਨਾਂ ਨੂੰ ਪੈਂਦੀਆਂ ਸੀ ਉਹਨਾਂ ਆਕੜਾਂ ਦਾ ਮੁਕਾਬਲਾ ਕੀਤਾ ਉਹਨਾਂ ਦੀ ਪੂਰੀ ਜੀਵਨ ਦੇ ਜ਼ਿੰਦਗੀ ਦੇ ਸੰਘਰਸ਼ ਤੋਂ ਸਿੱਖ ਕੇ ਮੈਂ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਨੂੰ ਔਕੜਾਂ ਮਿਲਦੀਆਂ ਉਹਨਾਂ ਦਾ ਮੁਕਾਬਲਾ ਕਰੀਏ ਔਰ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਚ ਖੜੇ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਚ ਲਿਖਿਆ ਆ ਉਪਜੈ ਗਿਆਨ ਹੋਵੇ ਪ੍ਰਕਾਸ਼। ਇਹ ਜਿਹੜਾ ਗਿਆਨ ਹੈ ਇਹ ਤੁਹਾਨੂੰ ਮੱਥਾ ਟੇਕਣ ਨਾਲ ਹੀ ਮਿਲਣਾ। ਇਹ ਤੁਹਾਨੂੰ ਪੜਨ ਦੇ ਨਾਲ ਮਿਲਣਾ। ਔਰ ਤਿਆਰਬੇ ਦੇ ਨਾਲ ਮਿਲਣਾ। ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਨੇ ਵੀ ਇਹੀ ਕਿਹਾ। ਪੜੋ, ਜੁੜੋ, ਸੰਘਰਸ਼ ਕਰੋ। ਸਿਰਫ ਤਿੰਨ ਗੱਲਾਂ ਹੀ ਤੁਹਾਨੂੰ ਦੱਸੀਆਂ। ਅੱਜ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦਿੰਦਾ ਕਿ ਡਾਕਟਰ ਅੰਬੇਡਕਰ ਜੀ ਦੇ ਬਣਾਏ ਹੋਏ ਸੰਵਿਧਾਨ ਦੇ ਸਦਕਾ ਅੱਜ ਦੇਸ਼ ਦਾ ਜਿਹੜਾ ਕਿਸਾਨ ਹੈ ਉਹ ਰੋਡਾਂ ਦੇ ਉੱਤੇ ਬੈਠਾ ਆਪਣੇ ਹੱਕਾਂ ਦੀ ਮੰਗਾਂ ਲਈ ਦਿੱਲੀ ਦੇ ਵੱਲੋਂ ਕੂਚ ਕਰ ਰਿਹਾ ਪਰ ਅੱਜ ਦੇ ਜਿਹੜੇ ਸਮੇ ਦੇ ਹਾਕਮ ਹੈ ਉਹ ਸੰਵਿਧਾਨ ਤੋਂ ਉਲਟ ਕੰਮ ਕਰ ਰਹੇ ਹਨ ਉਹਨਾਂ ਨੂੰ ਬੈਰੀਕੇਡ ਲਾ ਕੇ ਰੋਕ ਰਹੇ ਹੈ। ਉਹ ਸਾਡੇ ਜਿਹੜੇ ਲੋਕ ਹੈ ਉਹ ਅਜੇ ਸੁੱਤੇ ਪਏ ਆ ਜਿਹੜਾ ਕਿਸਾਨ ਹੈ ਖਾਂਦਾ ਪੀਂਦਾ ਕਿਸਾਨ ਹੈ ਉਹਨੂੰ ਪਤਾ ਹੈ ਬੇ ਜਿਹੜਾ ਸਾਨੂੰ ਹੱਕ ਹੈ ਉਹ ਬਾਬਿਆਂ ਦੀਆਂ ਕਬਰਾਂ ਚੋਂ ਨਹੀਂ ਮਿਲਣਾ ਬਾਬਿਆਂ ਨੂੰ ਮੱਥੇ ਟੇਕਣੇ ਨਹੀਂ ਮਿਲਣਾ ਉਹ ਸਰਕਾਰਾਂ ਨਾਲ ਲੜਾਈ ਲੜ ਕੇ ਮਿਲਣਾ ਪਰ ਜਿਹੜਾ ਸਾਡਾ ਸਮਾਜ ਹੈ ਅਜੇ ਵੀ ਸੁੱਤਾ ਪਿਆ ਮੈਂ ਆਪਣੇ ਸਮਾਜ ਨੂੰ ਅੱਜ ਦੇ ਪ੍ਰੀ ਨਿਰਵਾਣ ਦਿਵਸ ਦੇ ਉੱਤੇ ਇਹ ਬੇਨਤੀ ਕਰਦਾ ਕਿ ਤੁਸੀਂ ਵੀ ਜਾਗੋ ਤੁਸੀਂ ਵੀ ਸੜਕਾਂ ਤੇ ਆਓ ਅਤੇ ਆਪਣੇ ਹੱਕਾਂ ਲਈ ਆਵਾਜ਼ ਜਿਹੜੀ ਹੈ بلند ਕਰੋ ਇਹਨਾਂ ਗੱਲਾਂ ਦੇ ਨਾਲ ਤੁਹਾਡੇ ਤੋਂ ਰਜਾ ਲੰਦਾ ਹੋਇਆ ਜੈ ਭੀਮ ਜੈ ਪਾਰ ਜੈ ਜਨਤਾ ਜੈ ਸੰਘਰਸ਼ ਬਾਬਾ ਜੀ ਅੱਜ ਦੇ ਸਮਾਗਮ ਸੁਮੰਤੀ ਜਾਣਕਾਰੀ ਇਹ ਫੋਰ ਕਰ ਦਿੰਦੇ ਆ ਜਿਵੇਂ ਲਈ ਸੋਨਪਾਇਆ ਸਤਿਗੁਰਦਵਾਰ ਸਮਾਰਾ ਕਿ ਜੇ ਜਗ ਗੁਰਦੇਵਤਾਂ ਗੁਰਦੇਵ ਜੀ ਦੇ ਪਾਤ ਜੱਜ ਬਹੁਤ ਹੀ ਸਤਿਕਾਰਯੋਗ ਡਾਕਟਰ ਬਾਸ ਸਾਹਿਬ ਅੰਬੇਦਕਰ ਜਿਨ੍ਹਾਂ ਨੂੰ ਪਾਤ ਰਤਨ ਨਾਲ ਵੀ ਸੰਬੰਧ ਕੀਤਾ ਜਾਂਦਾ ਹੈ ਪਰ ਉਹਨਾਂ ਦੇ ਪ੍ਰੀ ਨਮਾਨ ਦੇ ਸੱਤੇ ਨਮਾ ਸ਼ਹਿਰ ਬਾਹਰਲਾ ਮੱਲਾ ਰੇਲਵੇ ਲਾਈਨ ਦੇ ਮੱਲੇ ਦੇ ਨੇੜੇ ਸ਼ਿਪੁਰ ਬਾਸ ਮੰਦਰ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਕਸ਼ਮੀਰ لال ਪੁੱਟਾ ਜੀ ਜਿਨ੍ਹਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤਤਾ ਦੇ ਵਿੱਚੋਂ ਆਪਣੇ ਮਾਤਾ ਪਿਤਾ ਦੇ ਨਾਮ ਦੇ ਉੱਤੇ ਹਰ ਸਾਲ ਡਾਕਟਰ ਬਾਵਾ ਸਾਹਿਬ ਦੇ ਤਰੀ ਨਿਰਮਾਨ ਦੇ ਅਸਤੇ ਕਾਪੀਆਂ ਕਿਤਾਬਾਂ ਬੱਚਿਆਂ ਨੂੰ ਬੂਟ ਕੋਟੀਆਂ ਵੀ ਵੰਡਦੇ ਹਨ ਸਾਡੇ ਬਹੁਤ ਹੀ ਸਰਕਾਰ ਦੇ ਪ੍ਰਧਾਨ ਨਿੱਕੂ ਰਮ ਜਨਾਗਲ ਜੀ ਜਿਹੜੇ ਬਹੁਤ ਹੀ ਸਰਾਗਾ ਜੋ ਕਾਦਮ ਕਰ ਕਰਮ ਕਰਦੇ ਆ ਔਰ ਇਹ ਰੇਹੇ ਸਾਲ ਇਦਾਂ ਦੇ ਮਤਲਬ ਇਹ ਕਾਰਜ ਕਰਦੇ ਆ ਜਿਹੜੇ ਸਾਨੂੰ ਡਾਕਟਰ ਬਾਵਾ ਸਾਹਿਬ ਨੇ ਪੜੋ ਜੁੜੋ ਸੰਘਰਸ਼ ਕਰੋ ਗੁਰੂ ਸਾਹਿਬ ਜੀ ਨੇ ਕਿਹਾ ਮਾਧੋ ਵਿਦਿਆਤ ਕਿ ਬੇਕਦੀਪ ਮਲੀ ਸਾਨੂੰ ਪੜ੍ਹਾਈ ਦੇ ਨਾਲ ਗੁਰੂ ਸਾਹਿਬ ਜੀ ਨੇ ਕਿਹਾਗਾ ਪਹਿਲੇ ਬੰਦੇ ਚੰਨਣ ਹੋਏ ਸਾਨੂੰ ਪੜ੍ਹਿਆ ਦੇ ਨਾਲ ਨਾਲ ਪੜ੍ਹਾਈ ਜ਼ਰੂਰੀ ਆ ਪੜ੍ਹਾਈ ਇੱਕ ਉਹ ਚਾਬੀ ਆ ਜਿਹੜੀ ਕਿਸੇ ਵੀ ਜਿੱਥੇ ਵੀ ਮਰਜ਼ੀ ਲਾ ਦੋ ਉਹ ਵੀ ਜਿੰਦੇ ਉਹ ਖੋਲ ਦਿੰਦੀ ਆ ਪੜ੍ਹਾਈ ਦੇ ਲਈ ਸਾਨੂੰ ਗੁਰੂਆਂ ਨੇ ਪ੍ਰੇਰਿਤ ਕੀਤਾ ਅਸੀਂ ਬੱਚਿਆਂ ਨੂੰ ਵੱਧ ਵੱਧ ਪੜ੍ਹਾਈਏ ਨਸ਼ਾ ਤੋਂ ਮੁਕਤ ਹੋਈਏ ਇੱਕ ਸਮਾਜ ਜਿਹੜਾ ਆ ਵਧੀਆ ਸਮਾਜ ਬਣਾ ਸਰਚ ਸੱਦੀਏ ਸਾ ਸਮਾਜ ਦੇ ਵਿੱਚ ਇਕੱਠ ਰੱਖੀਏ ਦਾ ਸਮਾਜ ਜਿਹੜਾ ਅੱਜ ਦੇ ਸਮਾਜ ਦੇ ਵਿੱਚ ਪੜਿਆ ਲਿਖਿਆ ਜੂਥ ਹੋਵੇ ਸਮਾਜ ਦਾ ਕੱਟ ਹੋਵੇ ਨਸ਼ਾ ਤੋਂ ਮੁਕਤ ਹੋਵੇ ਉਹ ਸਮਾਜ ਹਮੇਸ਼ਾ ਤਰੱਕੀ ਕਰਦਾ ਜਾਂਦਾ ਹੈ ਆਓ ਡਾਕਟਰ ਬਾਸਾ ਸਾਹਿਬ ਦੇ ਪ੍ਰੀ ਨਿਰਮਾਨ ਦੇ ਰਸਤੇ ਦਾਸ ਉਹਨਾਂ ਦੇ ਚਾਹਨਾ ਦੇ ਸ਼ਰਧਾ ਦੇ ਖਲਪੀਟ ਕਰਦਾ ਆ ਅੱਧੇ ਸੰਤਾ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਕੰਡ ਕਰੀਏ ਬੱਚਿਆਂ ਨੂੰ ਪੜ੍ਹਾਈ ਆਪ ਪੜ੍ਹੀਏ ਅਤੇ ਬੱਚਿਆਂ ਨੂੰ ਪੜ੍ਹਾਈਏ ਨਸ਼ਿਆਂ ਨੂੰ ਦੂਰ ਕਰੀਏ ਜੇ ਕੋਈ ਪਟਨਾਪੁਰ ਤੇ ਮੈਂ ਸਾਰੀਆਂ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਵੇ ਡੇ ਡੇ ਵੱਡੇ ਉੱਪਰ ਉਪਰਾਲੇ ਕਰਦੇ ਆ। ਬੁਰਾ ਨੂੰ ਵੀ ਇਹ ਮੈਂ ਇਹੀ ਬੇਨਤੀ ਕਰਦਾ ਕਿ ਆ ਸਾਨੂੰ ਵੀ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਜਿਹੜੇ ਬੱਚਿਆਂ ਦੇ ਲਈ ਪੜ੍ਹਾਈ ਦਾ ਔਰ ਆਟਾ ਸਰ ਦੀਆਂ ਇਦਾਂ ਦੇ ਕੱਪੜੇ ਜ਼ਰੂਰੀਆਂ ਵੰਡਣੀਆਂ ਚਾਹੀਦੀਆਂ। ਹੋਰ ਅਸੀਂ ਲੰਗਰ ਲਾਉਨੇ ਆ ਬਹੁਤ ਉਹ ਲੰਗਰ ਖਾ ਕੇ ਕੁਝ ਨਹੀਂ ਥੋੜਾ ਜਿਹਾ ਸਵਾਦ ਹੈ ਇੱਕ ਦਿਨ ਦਾ ਮੱਲ ਕਰਦੇ ਆ। ਇਹ ਜਿਹੜੇ ਆਸਾ ਦੇ ਕਿਸੇ ਨੂੰ ਕਿਸੇ ਨੂੰ ਹੈਲਪ ਮਿਲ ਜਾਂਦੀ ਆ ਸਾਨੂੰ ਹੈਲਪ ਕਰਨੀ ਚਾਹੀਦੀ ਆ। ਜੈ ਸ਼੍ਰੀ ਰਾਮ। ਅੱਜ ਬਾਬਾ ਸਾਹਿਬ ਡਾਕਟਰ ਭੀਮਰਾਓ ਮੇਟਕਾ ਜੀ ਦਾ 68ਵਾਂ ਪ੍ਰੀ ਨਰਾਣ ਨਰਾਣ ਦੇਸ ਸ੍ਰੀ ਗੁਰੂ ਰਬਦਾਸ ਗੁਰਦਾਰਾ ਪ੍ਰਬੰਧਕ ਕਮੇਟੀ ਅਤੇ ਸਾਭ ਕਾਂਸ਼ੀ ਰਾਮ ਸਮਾਜ ਭ라이 ਸੋਸਾਇਟੀ ਵੱਲੋਂ ਮਹੱਲਾ ਨਈਂ ਬਾਤੀ ਦੇ ਵਿੱਚ ਗੁਰੂ ਰਬਦਾਸ ਗੁਰੂ ਘਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਜਿਨ੍ਹਾਂ ਦੇ ਸੰਯੋਗ ਦੇ ਨਾਲ ਕਸ਼ਮੀਰ ਲਾਲ ਪੁੱਟਾ ਜੀ ਔਰ ਉਹਨਾਂ ਨੇ ਆਪਣੀ ਮਾਤਾ ਪਿਤਾ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ RAMLAL ਜੀ ਉਨ੍ਹਾਂ ਦੇ ਯਾਦ ਦੇ ਵਿੱਚ ਬਾਬਾ ਸਾਹਿਬ ਜੀ ਦੇ ਪ੍ਰੀ ਨਿਵਾਣ ਦੇ ਤੇ ਬੱਚਿਆਂ ਨੂੰ ਕਾਪੀਆਂ ਪੈਨ ਪੈਨਸਲਾਂ ਲੈ ਕੇ ਦਿੱਤੀਆਂ ਆ ਔਰ ਮੈਂ ਬਹੁਤ ਧੰਨਵਾਦ ਕਰਦਾ ਆ ਇੱਥੇ ਗੁਰੂ ਘਰ ਦੇ ਪ੍ਰਧਾਨ ਦਾਸ਼ਨਦਾਲ ਜੀ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਸੰਗਤ ਨੂੰ ਇਕੱਠਾ ਕੀਤਾ ਸਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਡਾਕਟਰ ਮਲਕਾਜੀ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਆ ਕਿਉਂਕਿ ਜੋ ਬਾਬਾ ਸਾਹਿਬ ਜੀ ਕਹਿੰਦੇ ਸੀਗੇ ਕਿ ਵਿਦਿਆ ਇੱਕ ਸ਼ੇਰਨੀ ਦਾ ਦੁੱਧ ਹੈ ਜੋ ਪੀਏਗਾ ਉਹ ਦਹਾੜੇਗਾ ਕਿਉਂਕਿ ਜਦੋਂ ਆਪਾਂ ਪੜ੍ਹ ਲੈ ਲੇਖ ਜਾਂਦੇ ਆਂ ਤੇ ਸਾਨੂੰ ਉਹਦੇ ਨਾਲ ਤਰੱਕੀ ਮਿਲਦੀ ਆ ਤੇ ਜਿੱਦਾਂ ਮਹਾਂਪੁਰਸ਼ਾਂ ਨੇ ਸੰਤਾਂ ਨੇ ਕਿਹਾ ਵੀ ਸਾਨੂੰ ਨਸ਼ੇ ਤੋਂ ਰਹਿਤ ਰਹਿਣਾ ਆ ਤੇ ਨਸ਼ੇ ਤੋਂ ਰਹਿਤ ਰਹਿ ਕੇ ਆਪਾਂ ਨੂੰ ਤਰੱਕੀਆਂ ਕਰਨੀਆਂ ਜਦੋਂ ਤਰੱਕੀਆਂ ਆਪਣੀਆਂ ਹੋ ਜਾਣ ਆਪਾਂ ਬਿਜ਼ਨਸਮੈਨ ਬਣ ਜਾਈਏ ਜਾਂ ਬਹੁਤ ਵੱਡੇ ਉੱਧਰ ਦੇ ਪਹੁੰਚ ਜਾਈਏ ਫਿਰ ਸਾਨੂੰ ਪਿੱਛੇ ਮੁੜ ਕੇ ਸਮਾਜ ਭਲ ਦੇਖਣਾ ਚਾਹੀਦਾ ਮੈਂ ਇੱਕ ਵਾਰੀ ਫੇਰ ਪਰਵੰਦਾ ਕਮੇਟੀ ਦਾ ਆਏ ਹੋਏ ਸੰਤਾਂ ਦਾ ਪ੍ਰੈਸਵਾਮੀ ਦਾ ਬਾਸ ਦੇ ਪ੍ਰਤੀਜਾ ਜੀ ਜੀ ਦਾ ਗੁਰਵੰਤ ਮਹਿਰ ਦਾ ਗਵਿੰਦਰ ਸਿੰਘ ਜੀ ਦਾ ਹੋਰ ਸੰਗਤਾਂ ਔਰ ਖਾਸ ਕਰਕੇ ਕਸ਼ਮੀਰ ਲਾਲ ਕੋਟਾ ਜੀ ਦਾ ਪਰਿਵਾਰ ਦਾ ਧੰਨਵਾਦ ਕਰਦਾ ਹੈ ਜੈ ਗੁਰੂ ਦੇਵ ਤੁੰਦੂ